ਜੀ ਬਣਾ ਕੇ ਸਾਰੇ। ਪਹਿਲੇ ਪੱਕੇ ਤਾਂ ਹੋਣਗੇ।
ਕੱਢ ਕੇ ਦੇਖ ਲਓ।
ਆਂਡਾ ਟੁੱਟ ਗਿਆ। ਪਹਿਲੇ ਕੋਈ ਨਹੀਂ, ਪਹਿਲੇ ਕੋਈ ਨਹੀਂ।
ਕੱਟ ਕੇ ਦੇਖ ਲੈ, ਹੱਥ ਲਾ ਕੇ ਦੇਖ ਲੈ ਇਹਨੂੰ।
ਇਹ ਹੈਂ?
ਕੇਲੇ ਨੂੰ, ਕੇਲੇ ਨੂੰ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਵਲੌਗ ਦੀ ਸਟਾਰਟਿੰਗ ਕਰਨ। ਦਿਨ ਹੈਗਾ ਅੱਜ ਬੁੱਧਵਾਰ ਦਾ, ਦੁਪਹਿਰ ਦਾ ਟਾਈਮ ਆ ਤੇ ਆਪਾਂ ਪਕਾ ਰਹੇ ਹਾਂ ਰੋਟੀ। ਪਹਿਲਾਂ ਆਪਾਂ ਕੋਈ ਗੱਲ ਨੀ, ਸਾਰਾ ਕੰਮ ਕੁਮ ਕਰਕੇ ਸੌਂ ਗਏ ਸੀਗੇ ਤੇ ਹੁਣ ਰੋਟੀ ਖਾਣ ਲੱਗੇ ਆ ਦੁਪਹਿਰ ਵਾਲੀ।
ਮੰਮਾ ਗੱਲ ਕੋਈ ਨਹੀਂ ਬੱਕਾ।
ਭੁੱਖ ਲੱਗੇ, ਤੁਹਾਨੂੰ ਪਤਾ ਹੀ ਹੈ ਬੱਚੇ ਜਦੋਂ ਘਰੇ ਹੁੰਦੇ ਆ ਤੇ ਵਾਰ-ਵਾਰ ਭੁੱਖ ਲੱਗੀ ਜਾਂਦੀ ਹੈ। ਪਹਿਲਾਂ ਇਹਨਾਂ ਨੇ ਖਾ ਲਈ, ਹੁਣ ਫੇਰ ਦੁਬਾਰਾ। ਪਹਿਲਾਂ ਸ਼ੱਕਰ ਨਾਲ ਤੇ ਰੋਟੀ ਖਾ ਗਏ ਬਾਰਾਂ ਕੁ ਵਜੇ, ਹੁਣ ਹੁਣ ਮੈਂ ਲਾ ਰਹੀ ਹਾਂ ਤੇ ਪਾਪਾ ਰੋਟੀ ਮੰਗ ਰਿਹਾ ਸੀਗਾ, ਮੈਂ ਲਾ ਦੇ।
ਆਪਣੇ ਡੈਡੀ ਆ ਨਹੀਂ
ਤੇ ਸਾਡੇ ਜੀ ਦੁਪਹਿਰ ਨੂੰ ਦੇਖੋ ਇਹੀ ਰੋਟੀਆਂ ਪੱਕਦੀਆਂ ਨੇ ਹਰ ਰੋਜ਼ ਏਦਾਂ, ਬਸ ਘਿਓ ਲਾ ਕੇ। ਮੈਨੂੰ ਵੀ ਸੌਖਾ ਏਦਾਂ ਲਾਉਣੀ ਆ, ਕਿਉਂਕਿ ਆਥਣ ਸਵੇਰ ਦਾ ਚੱਕਲਾ ਵੇਲਣਾ ਚੱਕਣਾ ਹੀ ਹੁੰਦਾ, ਪੜੇਥਣ ਖਿੰਡਦਾ ਹੀ ਆ। ਤੇ ਦੁਪਹਿਰੇ ਮੈਂ ਏਦਾਂ ਹੀ ਲਾਉਣੀ ਆ, ਸੈਲਫ ਨਹੀਂ ਸਾਫ਼ ਕਰਨੀ ਪੈਂਦੀ ਹੈਗੀ, ਫਿਰ ਆਟਾ ਨਹੀਂ ਖਿੰਡਦਾ ਹੈਗਾ ਇਹਦੇ ਨਾਲ। ਜਿਹਨੇ ਖਾਣੀ ਹੁੰਦੇ ਨੇ ਇੱਕ ਇੱਕ ਦੋ ਦੋ ਖਾ ਲੈਂਦੇ ਆ। ਜਿਸ ਕਾਰਨ ਫਿਰ ਆਪਣੇ ਸਿਰ ਪਾਉਣਾ ਇਹਦਾ, ਹਜੇ ਬਾਉਨੇ ਇਹਦਾ ਸਿਰ, ਫਿਰ ਰੋਟੀ ਖਿਲਾ ਕੇ ਇਹਨੂੰ। ਜਿਸ ਕਾਰਨ ਰੋਟੀ ਖਾਣੀ ਤੇ ਹੁਣ ਇਹ ਗਾ ਚੱਕੀ ਫਿਰਦਾ। ਮੱਖੀਆਂ ਜਾਲੀ ਤਾਂ ਲਾਈ ਨਹੀਂ ਤੇ ਜਾਲੀ ਤਾਂ ਲਾ ਦੇ। ਬਾਹਰ ਇੰਨੀ ਧੁੱਪਾਂ ਕਿ ਮੱਖੀਆਂ ਸਾਰੀਆਂ ਅੰਦਰ ਨੂੰ ਆਈ ਜਾਂਦੀਆਂ ਨੇ ਠੰਡੇ 'ਚ, ਕੂਲਰ ਕੋਲ ਨੂੰ ਬਹੁਤ ਜ਼ਿਆਦਾ ਭਰ ਜਾਂਦਾ ਅੰਦਰ। ਧੁੱਪਾਂ ਹੀ ਬਹੁਤ ਆ, ਲੋ ਬਹੁਤ ਚੱਲ ਰਹੀ ਹੈ ਇੰਨੀ ਬਹੁਤ ਜ਼ਿਆਦਾ।
ਮੈਂ ਵੀ ਔਕਣੇ ਪੈ ਗਈ ਸੀਗੀ, ਸਿਰ ਸੁਰ ਮੈਂ ਵੀ ਨਹੀਂ ਪਾਇਆ ਹੈਗਾ ਹਜੇ, ਹੁਣ ਪਾਉਂਦੇ ਆ। ਪਹਿਲਾਂ ਰੋਟੀਆਂ ਦੇ ਦਈਏ ਇਹਨਾਂ ਨੂੰ, ਜਿਹਨੇ ਜਿਹਨੇ ਖਾਣੀ ਹੈ। ਪੁੱਛਦੇ ਹਾਂ ਜਸਕਰਨ ਉਹਨਾਂ ਨੂੰ ਵੀ, ਉਹ ਤਾਂ ਸਾਈਜ਼ ਵੀ ਉਹਨਾਂ ਨੇ ਪਹਿਲਾਂ ਖਾ ਲਈ, ਹੋਰ ਖਾਣੀ ਹੋਈ ਇੱਕ ਅੱਧੀ ਖਾ ਲੈਣਗੇ।
ਪਾਪਾ ਨੂੰ ਰੋਟੀ ਦੇ ਦੇ।
ਜੇ ਦੇਖ ਕੇ ਲੈ ਖਾਣੀ।
ਠੀਕ ਹੋ ਗਿਆ।
ਤੈਨੂੰ ਪਤਾ
ਪਾ ਦੇ। ਟੈਂਕੀ ਬੰਦ ਕਰ ਦੋ, ਵੀ ਮੰਗਦੇ ਨੇ।
ਕੁਛ ਭਰ ਦੇਣਾ ਹੁਣ,
ਹੈਂ?
ਵੱਧ ਪਾਣੀ ਆ ਗਿਆ ਇੱਧਰ।
ਹਾਂ।
ਤੈਨੂੰ ਪਾ ਰੋਟੀ ਐਸ ਕਰ,
ਫੜ ਲਓ ਉੱਤੇ।
ਟਾਕੀ ਨਾ ਖੋਲ ਪੁੱਤ, ਹਵਾ ਆਉਂਦੀ ਹੈ, ਗੈਸ ਨਹੀਂ ਚੱਲਦਾ ਫਿਰ।
ਜਾਂ ਉਧਰ ਫੋਨ ਤੇ ਆਇਆ, ਉਹ ਟੈਂਕੀ ਟੈਂਕੀ ਚੱਲਦੀ ਆ ਬਾਹਰ।
ਟੈਂਕੀ ਚੱਲ ਰਹੀ ਹੈ ਮਗਰ, ਉਹਨੂੰ ਹਾਕਾ ਮਾਰਦਾ ਕਰੀ ਜਾ ਉਹਨਾਂ ਨੇ ਬੰਦ ਜੋਤਨ ਨਾਲ ਹੀ। ਅੱਜ ਸੋਚਿਆ ਸੀਗਾ ਕੰਮ ਕੁੰਮ ਨਿਬੇੜ ਕੇ ਸੂਟ ਕੱਟੂੰਗੀ, ਤੇ ਸਾਰਾ ਦੁਪਹਿਰ ਹੀ ਨਹੀਂ ਗਿਆ, ਨੀਂਦ ਆ ਗਈ।
ਕੂਲਰ ਵੀ ਅੱਜ ਗਰਮੀ ਹਵਾ ਮਾਰਦਾ।
ਹਾਂ, ਨੀਂਦ ਆ ਗਈ, ਸੌਂ ਗਏ।
ਯਾਰ, ਠੰਡਾ ਪਾਣੀ ਪਾਉਣਾ ਚਾਹੀਦਾ, ਠੰਡਾ ਪਾਣੀ ਨਾਲ ਹੁੰਦਾ ਟੈਂਕ।
ਠੰਡਾ ਪਾਣੀ ਪਾਇਆ, ਕੂਲਰ ਵਿਚਾਰੇ ਕੀ ਕਰਨ, ਬਾਹਰੋਂ ਲੋ ਇੰਨੀ ਆ ਰਹੀ ਹੈ ਤੱਤੀ, ਟੈਂਪਰੇਚਰ ਖਬਰਾਂ ਕਿੰਨਾ ਕੁ
ਨਹੀਂ, ਟੈਂਕ ਟੈਂਕੀ ਚਲਾ ਕੇ ਬਾਬਾ ਇਹ
ਟੈਂਪਰੇਚਰ ਵਧਿਆ ਹੋਇਆ ਅੱਜ ਤਾਂ ਬਹੁਤ। ਦੇਖਿਆ ਅੱਜ ਦੇਖਿਆ ਵੀ ਹੈ ਨਹੀਂ ਕਿੰਨਾ ਟੈਂਪਰੇਚਰ ਹੈ ਨਾ।
ਲੇਟ ਮੈਂ ਰੋਜ਼ ਆਇਆ।
ਕੂਲਰਾਂ ਦੀ ਵੀ ਬੱਸ ਹੋਈ ਪਈ ਹੈ। ਤੇ ਉਹ ਚਾਹ ਦੇ ਨਾਲ ਖਾਣਗੇ ਰੋਟੀ ਇਹ ਦੁਪਹਿਰੇ, ਏਦਾਂ ਹੀ ਚਾਹ ਦੇ ਨਾਲ ਖਾਂਦੇ ਆ। ਘਿਓ ਲਾ ਕੇ ਉੱਪਰ ਪਾਵਾਂਗੇ ਮੇਥੀ। ਢੱਕਣ ਰੁੜ ਗਿਆ ਮੇਰਾ। ਚਲੋ ਫਿਰ ਲਾਵਾਂਗੇ ਨਾਲ ਪਾਉਂਦੇ ਹਾਂ ਇਸ ਕਰਨ ਦੇ ਨਾ ਰੋਟੀ ਲੂਣ ਤੇ ਮੇਥੀ ਵਾਲੀ, ਇੰਨੀ ਵਧੀਆ ਵਾਸ਼ਨਾ ਆਉਂਦੀ ਹੈ ਬਹੁਤ। ਹਾਂਜੀ, ਮੈਂ ਆ ਗਈ ਸੀਗੀ ਰੋਟੀ ਪਕਾ ਕੇ, ਗਰਮੀ ਸੀਗੀ ਉੱਥੇ ਬਹੁਤ ਜ਼ਿਆਦਾ, ਤੇ ਹੁਣ ਮੈਂ ਵੀ ਲੱਗੀ ਰੋਟੀ ਖਾਣ। ਚਟਨੀ ਬਣਾਈ ਸੀਗੀ ਕੱਲ ਅੰਬ ਦੀ, ਅੰਬੀਆਂ ਦੀ, ਕੱਚੀਆਂ ਅੰਬੀਆਂ ਦੀ, ਤੇ ਉਹਦੇ ਨਾਲ ਖਾਵਾਂਗੇ ਆਪਾਂ ਰੋਟੀ। ਤੇ ਦੇਖੋ ਕੂਲਰ ਚੱਲ ਰਿਹਾ, ਠੰਡੀ ਠੰਡੀ ਹਵਾ ਰਹੀ ਹੈ, ਨਾਲੇ ਖਾਂਦੇ ਹਾਂ ਰੋਟੀ। ਚਲੋ ਜੀ, ਫੇਰ ਤੁਹਾਨੂੰ ਮਿਲਦੇ ਹਾਂ ਹੁਣ ਰੋਟੀ ਵਗੈਰਾ ਖਾ ਕੇ, ਫੇਰ ਦੇਖਦੇ ਹਾਂ ਜੋ ਵੀ ਕੁਝ ਕਰਾਂਗੇ ਫਿਰ ਖਾਵਾਂਗੇ। ਚਲੋ ਲਓ ਜੀ, ਹੁਣ ਇੱਥੇ ਆਪਾਂ ਲੱਗੇ ਹਾਂ ਦਾਲ ਵਾਲੇ ਪਕੌੜੇ ਬਣਾਉਣ। ਅੱਜ ਆਪਾਂ ਨੇ ਪਕੌੜਿਆਂ ਦੀ ਦਾਲ ਬਣਾਉਣੀ ਹੈ ਤੇ ਮੈਂ ਕਿਹਾ ਵੀ ਪਕੌੜੇ ਬਣਾ ਲਈਏ। ਤੇ ਆਪਾਂ ਨੇ ਕੰਮ ਕਾਰ ਸਾਰਾ ਡੰਗਰਾਂ ਨਿਬੇੜਿਆ ਦਾ, ਪਾਣੀ ਵਗੈਰਾ ਪਿਲਾਤਾ, ਧਾਰਾ ਵਗੈਰਾ ਸਾਰਾ ਕੁਛ ਨਿਬੜ ਗਿਆ, ਦੁੱਧ ਵੀ ਪਾਤਾ। ਹੁਣ ਬਣਾਉਣ ਲੱਗੀ ਸੀਗੀ ਮੈਂ ਪਕੌੜਿਆਂ ਦੀ ਸਬਜ਼ੀ। ਅੱਜ ਸ਼ਾਮ ਨੂੰ ਪਕੌੜਿਆਂ ਦੀ ਸਬਜ਼ੀ ਬਣਾਵਾਂਗੇ। ਤੇ ਮੈਂ ਬਣਾਏ ਸੀ ਬੇਸਣ ਵਾਲੇ ਪਕੌੜੇ। ਤੇਲ ਮੈਂ ਕੱਢਣਾ ਧਰਤਾ ਇੱਧਰ, ਜਦ ਨੂੰ ਪਕੌੜੇ ਬਣਾ ਲੈਂਦੇ ਹਾਂ। ਇਹ ਤਾਂ ਗਰਮੀ ਬਹੁਤ, ਰਸੋਈ 'ਚ ਗਰਮੀ ਬਹੁਤ ਲੱਗਦੀ ਆ। ਬੱਚੇ ਗਏ ਹੋਏ ਨੇ ਖੇਲਣ, ਕਿਉਂਕਿ ਜੀ ਹੁਣ ਤਾਂ ਘਰੇ ਹੁੰਦੇ ਨੇ, ਸਵੇਰ ਦੇ ਅੰਦਰ ਬੈਠੇ ਨੇ। ਪਹਿਲਾਂ ਸਾਰਾ ਦੁਪਹਿਰ ਅੰਦਰ ਰਹੇ ਨੇ, ਗਰਮੀ ਬਹੁਤ, ਬਾਹਰ ਨਿਕਲ ਨਹੀਂ ਹੁੰਦਾ ਹੈਗਾ। ਥੋੜ੍ਹਾ ਜਿਹਾ ਸਵੇਰੇ ਖੇਡ ਲੈਂਦੇ ਨੇ ਤੇ ਇਸ ਵੇਲੇ ਚਲੇ ਜਾਂਦੇ ਨੇ ਗਰਾਊਂਡ 'ਚ, ਫਿਰ ਕਹਿੰਦੇ ਸਾਰੀ ਰਾਤ ਅੰਦਰ ਹੀ ਬੈਠਣਾ। ਬਸ ਹੁਣ ਖੇਡ ਆਉਣਗੇ। ਜਵਾਕ ਆਏ ਹੋਏ ਨੇ ਉੱਥੇ ਗਰਾਊਂਡ ਦੇ ਵਿੱਚ, ਉੱਥੇ ਖੇਡਦੇ ਸਾਰੇ। ਹੁਣ ਤਾਂ ਹਵਾ ਵੀ ਖੜ੍ਹ ਗਈ, ਪਹਿਲਾਂ ਸੀਗੀ ਹਵਾ ਬਹੁਤ ਚੱਲ ਰਹੀ ਸੀ। ਗਰਮੀ ਪਤਾ ਨਹੀਂ ਕਾਹਤੇ ਇੰਨੀ ਪੈਣ ਲੱਗ ਗਈ ਐਤਕੀ ਤਾਂ, ਬਾਹਲੀ ਓ ਗਰਮੀ ਆ, ਬਹੁਤ ਗਰਮੀ ਆ, ਬਸ ਕਰਾਈ ਪਈ ਆ ਗਰਮੀ ਨੇ ਹੁਣ। ਜਿਹੜੇ ਆਪਾਂ ਇਸ ਤਰ੍ਹਾਂ ਬਣਾਉਂਦੇ ਹਾਂ ਦਾਲ ਵਾਲੇ ਪਕੌੜੇ, ਬਹੁਤ ਵਧੀਆ ਬਣਦੇ ਨੇ, ਘੁਲਦੇ ਨਹੀਂ ਗੇ ਇਹਦੇ ਵਿੱਚ, ਦਾਲ ਵਧੀਆ ਬਣ ਜਾਂਦੀ ਹੈ। ਸੌਰੀ, ਸਬਜ਼ੀ, ਆਲੂ ਆਲੂ ਪੈਂਦੇ ਹੁੰਦੇ ਜੀ, ਜੋ ਸਬਜ਼ੀ ਹੁੰਦੀ ਹੈ, ਸਬਜ਼ੀ ਬਹੁਤ ਵਧੀਆ ਬਣ ਜਾਂਦੀ ਹੈ ਆਲੂ ਪਕੌੜਿਆਂ ਦੀ। ਇਹਦੇ ਵਿੱਚ ਮੈਂ ਨੂਣ, ਬਸ ਨੂਣ ਹੀ ਪਾਇਆ ਜੀ, ਮਿਰਚ ਨਹੀਂ ਪਾਈ ਹੈਗੀ। ਮਸਾਲਾ ਮੈਂ ਤਿਆਰ ਕਰਕੇ ਰੱਖ ਲਿਆ ਸਾਰਾ, ਬਸ ਤੜਕਾ ਹੀ ਲਾਉਣਾ। ਆਲੂ ਵੀ ਚੀਰ ਲਏ, ਪਿਆਜ਼ ਵਗੈਰਾ ਵੀ ਚੀਰ ਕੇ ਸਾਰਾ ਗ੍ਰਾਈਂਡ ਕਰਕੇ ਰੱਖਿਆ ਹੋਇਆ।
ਫੇਰ ਤੜਕਾ ਲਾ ਦਾਂਗੇ, ਇਕੱਠੇ ਕੰਮ ਹੋ ਜਾਣਗੇ। ਹੁਣ ਰਸੋਈ 'ਚ ਵਿੱਚ ਸਬਜ਼ੀ ਬਣ ਜੂ ਆਪਣੀ, ਵਿੱਚ ਦੁੱਧ ਹੋ ਜੂਗਾ ਬਾੜੀ ਵਾਲਾ, ਜਿਹਦੇ ਮਗਰੇ ਰੋਟੀ ਲੱਗ ਜਾਣਗੇ। ਟਾਈਮ ਮਿਲਾ ਸਾਢੇ ਕੁ ਛੇ ਦਾ ਹੋਇਆ ਹੋਇਆ ਇਸ ਟਾਈਮ। ਪਹਿਲਾਂ ਹਵਾ ਦੁਪਹਿਰੇ ਬਹੁਤ ਚੱਲਦੀ ਸੀ, ਹੁਣ ਗਰਮੀ ਮੱਤ ਮਾਰ ਕੇ ਰੱਖਦੀ ਹੈ। ਲਓ ਜੀ, ਆਪਾਂ ਸਾਰੇ ਬਣਾ ਲਈਏ ਇਸ ਤਰ੍ਹਾਂ ਪਕੌੜੇ, ਫਿਰ ਤੁਹਾਨੂੰ ਦਿਖਾਉਂਦੇ ਹਾਂ, ਤਲਦੇ ਹਾਂ ਫਿਰ।
ਭੈਣ ਦੀ ਪਕੌੜੇ।
ਲਓ ਜੀ, ਮੈਂ ਕਹਿੰਦੀ ਉਹ ਸੀਗੀ ਵੀ ਉਹਨਾਂ ਨੇ ਆ ਜਾਣਾ ਤੇ ਅੱਧੇ ਪਕੌੜੇ ਤਾਂ ਉਹਨਾਂ ਨੇ ਹੀ ਲੈ ਲੈਣੇ ਨੇ। ਆ ਗਏ ਸਹਿਜ ਹੋਣੀ ਤੇ ਲੱਗ ਗਏ ਪਕੌੜੇ ਤਲ ਕੇ ਆਪਦੇ ਖਾਣ। ਮੇਰੇ ਕੋਲ ਤਾਂ ਜੀ ਆਹੀ ਬਚੇ ਨੇ ਸਿਰਫ, ਇਹਨਾਂ ਨੂੰ ਤਲਦੇ ਆ।
ਬਚ ਗਏ, ਬਚ ਗਏ, ਬਚ ਗਏ।
ਆ ਕੱਢ ਕੱਢ
ਕਰਨਾ ਨਹੀਂ।
ਦੂਏ ਨੂੰ ਵੀ ਖੋਲ ਲਿਆ।
ਹੈ।
ਮੈਂ ਦੂਏ ਨੂੰ ਵੀ ਖੋਲ ਲਿਆ।
ਆ ਮੈਂ ਚੱਕੀ ਸੀਗੀ ਗੋਲੀ।
ਜਾਲੀ ਲੈ ਲੈ ਜਾਲੀ।
ਕਿਉਂ ਤੇਲ ਉਹ ਕਰਦਾ?
ਜਾਲੀ ਬਾਹਰ ਦੀ ਲੈ ਲੈ ਤੇ
ਉਹ ਟੁੱਟ ਗਈ।
ਤੋੜਤੀ।
ਹਾਂ,
ਉਦੋਂ ਜਿੱਦਣ ਭੱਲੇ ਬਣਾ ਲਏ ਸੀਗੇ, ਉਦੋਂ ਨਿਕਲਿਆ ਗਈ।
ਹੈਗੀ ਤਾਂ
ਦਹੀਂ ਦੋ ਹੋਰ।
ਰੜਦੇ ਵਿੱਚ ਹੈ।
ਬਾਈ ਨਹੀਂ ਰੱਖੀ, ਬਸ ਵਿੱਚ ਬਣ ਜਾਣਗੇ। ਨਹੀਂ ਤੋੜਦੀ ਤੇ ਕੋਈ
ਤੋੜ ਤੋੜ ਬਣਾਵਾਂਗੇ। ਲਾ ਵੀ ਰਾੜ ਲਾ ਫਿਰ ਲੈ ਦੀ ਵਿੱਚ। ਲਓ ਜੀ, ਆਪਾਂ ਤਲਦੇ ਹਾਂ ਹੁਣ ਸਾਰੇ। ਇੱਧਰ ਪਰਲੇ ਪਾਸੇ ਗੈਸ ਤਾਂ ਬਾਲ ਦੇ, ਮੈਂ ਤੜਕਾ ਲਾ ਦਾਂ। ਤੜਕੇ ਦਾ ਕੰਮ ਵੀ ਨਿਬੇੜਦੀ ਨਾਲੇ। ਇਹਦੇ ਵਿੱਚ ਨਾ ਇੱਕ ਕੜਛੀ ਪਾ ਦੇ ਇਹਦੇ ਚ ਤੇਲ ਦੀ। ਦੇ ਤਾਂ ਗਿੱਲਾ ਤਾਂ ਨਹੀਂ ਗਿੱਲਾ ਹੋਊ ਮੈਨੂੰ ਲੱਗਦਾ ਉਹ। ਦੂਈ ਚਾਰ ਨਹੀਂ ਲੈ ਲੈ।
ਬਾਤਾ ਤੇ ਹੁਣ ਆਪਾਂ ਸਾਰੇ ਤਰਤੇ ਪਕੌੜੇ ਤਰਤੇ ਦੀਨੇ ਨਹੀਂ
ਹਾਂ, ਸਾਰੇ ਰਾੜ ਲੈ।
ਤੇ ਆਪਾਂ ਤੇਲ ਪਾ ਪਾਣੀ।
ਖੜ ਜਾ ਖੜ ਜਾ, ਤੂੰ ਦੇਖ ਲੈ ਪਹਿਲਾਂ, ਉਹ ਤਾਂ ਨਹੀਂ ਪਾਣੀ ਜੇ।
ਇਹ ਬਸ ਕਰ, ਮੈਂ ਆਪਦਾ ਲੈ ਕੇ ਚੱਲਿਆ।
ਓਏ, ਤੇਲ ਕਦੇ ਕੱਢ ਦੇਣਾ ਉੱਪਰ ਨਾ ਪਾ ਲਈ ਪੁੱਤ। ਤੂੰ ਲੈ ਜਾ, ਹਾਂ ਲੈ ਜਾ,
ਇੱਕ ਰਹਿ ਗਿਆ ਮੇਰਾ, ਦੋ ਦੋ ਰਹਿ ਗਏ, ਆਪਾਂ ਦੇ ਕੇ ਜਾਊਂਗੀ।
ਦੇ ਦਿੰਦੀ ਆ।
ਦੋ
ਫਿਰ ਤਾਂ ਤੁਸੀਂ ਖਾ ਲਏ ਇਹ, ਮੈਂ ਸਬਜ਼ੀ ਕਾਹਦੀ ਬਣਾਉਂਗੀ?
ਦੋ ਰਹਿ ਗਏ। ਕੂਲਰ ਲਾ ਦੇ, ਕੂਲਰ। ਓ
ਮੈਨੂੰ ਤਾਂ ਇਹਦੀ ਮੈਂ ਥੋੜੇ ਗਏ ਗਏ ਬਣਾ ਲਾ।
ਕੂਲਰ ਲਾ ਦੇ, ਕੂਲਰ ਛੱਡ ਦੇ ਤੂੰ ਤੇਰੀ ਭੈਣ ਦਾ।
ਕੂਲਰ ਆਵਾਜ਼ ਬਹੁਤ ਕਰਦਾ, ਰੁਕ ਜਾ, ਫਿਰ ਆਵਾਜ਼ ਨਹੀਂ ਆਉਂਦੀ ਹੈਗੀ।
ਚਪੇੜਾ ਲਾ ਦੇਣਾ ਕੂਲਰ ਦੇ, ਜੋ ਆਵਾਜ਼ ਪੈਣੀ। ਸ਼ੋਰ ਨਾ ਪਾਓ ਬੱਚਿਓ।
ਇੱਕ ਕੜਛੀ ਤੇਲ ਦੀ ਪਾ ਲੈਣਾ ਇਹਦੇ ਵਿੱਚ, ਗਰਮ ਤੇਲ ਹੈ।
ਪਾ ਕੂਲਰ ਚ
ਲੈ।
ਦੋ ਦੇ ਮੇਰੇ।
ਜੀਰਾ ਤੇ ਧਨੀਆ ਪਾਵਾਂਗੇ। ਬਾਹਰੋਂ ਪੰਛੀਆਂ ਦੀ ਆਵਾਜ਼ ਆ ਰਹੀ ਹੈ, ਬਹੁਤ ਸੋਹਣੀ। ਦੇਖੋ ਜੀ ਆਪਣੇ ਪਕੌੜੇ।